ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਆਓ ਦੋਸਤੋ, ਅੱਜ ਆਪਾਂ ਇੱਕ ਕਹਾਣੀ ਸੁਣਾਉਣੇ ਆ ਤੁਹਾਨੂੰ। ਆਓ ਰਲ ਮਿਲ ਕੇ ਇਸ ਕਹਾਣੀ ਸਟੋਰੀ ਦਾ ਆਨੰਦ ਮਾਣੀਏ। ਇਹਦੇ ਵਿੱਚ ਕੁਝ ਗੱਲਾਂ ਆਪਣੇ ਕੰਮ ਆਉਣ ਵਾਲੀਆਂ ਹੈ ਤੇ ਸੁਣੋ ਤੇ ਇਸ ਦਾ ਆਨੰਦ ਮਾਣੋ ਜੀ। ਇੱਕ ਵਾਰ ਦੀ ਗੱਲ ਹੈ ਵੀ ਇੱਕ ਸੀ ਜੱਟ ਤੇ ਇੱਕ ਸੀ ਬਾਣੀਆ ਲਾਲਾ। ਲਾਲੇ ਨੇ ਤੇ ਜੱਟ ਨੇ ਵਾਹੀ ਸਾਂਝੀ ਕਰ ਲਈ। ਕਦੋਂ ਕੀਤੀ? ਸਾਉਣੀ ਵਿੱਚ। ਹੁਣ ਸਾਉਣੀ ਵਿੱਚ ਗਾਂ ਸਿਆਲ ਵਾਲੀ ਫਸਲ ਬੀਜਣੀ ਸੀ। ਜਿਹੜਾ ਲਾਲਾ ਸੀ ਉਹ ਬਹੁਤ ਸ਼ੈਤਾਨ ਸੀ। ਜੱਟ ਕਹਿਣ ਲੱਗਾ ਵੀ ਮੇਰੇ ਨਾਲ ਤੂੰ ਵੀ ਭਿਆਲੀ ਤਾਂ ਕਰ ਲਈ ਆ, ਹੁਣ ਦੱਸ ਵੀ ਮੈਨੂੰ ਕਿੰਨਵਾਂ ਹਿੱਸਾ ਦੇਂਗਾ, ਕਿਹੜੀ ਫਸਲ ਤੇਰੀ ਹੈ, ਉਤਲੀ ਲੈਣੀ ਹੈ ਕਿ ਥੱਲੇ ਵਾਲੀ ਲੈਣੀ ਹੈ? ਬਾਣੀਆਂ ਬਹੁਤ ਚਲਾਕ ਸੀ। ਬਾਣੀਆਂ ਨੂੰ ਇਹ ਪਤਾ ਸੀ ਵੀ ਅੱਜ ਕੱਲ੍ਹ ਕਣਕ ਬੀਜੀਂਦੀ ਹੈ ਅਤੇ ਕਣਕ ਦੇ ਸਿੱਟੇ ਹੁੰਦੇ ਆ ਅਤੇ ਆਪਾਂ ਸਿੱਟੇ ਲਵਾਂਗੇ। ਬਾਣੀਆਂ ਕਹਿਣ ਲੱਗਾ ਵੀ ਮੇਰੀ ਉਤਲੀ ਫਸਲ ਅਤੇ ਥੱਲੇ ਵਾਲੀ ਤੇਰੀ, ਵੀ ਤੂੜੀ ਜੱਟ ਦੀ ਅਤੇ ਸਿੱਟੇ, ਦਿਲ 'ਚ ਉਹਨੇ ਸੋਚਿਆ ਵੀ ਮੇਰੇ ਹੋ ਜਾਣਗੇ ਦਾਣੇ। ਜੱਟ ਕਹਿਣ ਲੱਗਾ ਠੀਕ ਆ। ਜੱਟ ਨੇ ਪੈਲੀ ਵਾਹੀ ਅਤੇ ਉਹਨੇ ਕੀ ਕੀਤਾ ਵੀ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਆਲੂਆਂ ਦੀ ਫਸਲ ਵੀ ਅੱਜ ਕੱਲ੍ਹ ਹੀ ਬੀਜੀਂਦੀ ਹੈ। ਉਹਨੇ ਜੱਟ ਨੇ ਆਲੂ ਬੀਜਤੇ। ਜਦੋਂ ਆਲੂ ਬੀਜੇ ਤਾਂ ਤਿੰਨ ਕੁ ਮਹੀਨੇ ਲੰਘੇ ਅਤੇ ਆਲੂਆਂ ਦੀ ਫਸਲ ਪੱਕ ਪਈ। ਜਦੋਂ ਮਾਰਚ ਦਾ ਮਹੀਨਾ ਆਇਆ ਅਤੇ ਚੇਤਰ ਦਾ, ਅਤੇ ਫੱਗਣ ਚੇਤਰ 'ਚ ਆਲੂ ਪੁੱਟਣ ਲੱਗੇ ਸਿਆਲ ਨਿਕਲੇ ਤੋਂ, ਅਤੇ ਜੱਟ ਕਹਿਣ ਲੱਗਾ ਬਾਣੀਏ ਨੂੰ ਵੀ ਤੂੰ ਐਂ ਕਰ ਵੀ ਜਿਹੜੀ ਤੇਰੀ ਉਤਲੀ ਫਸਲ ਹੈ ਪਈ ਵੱਢ ਲਾ, ਮੈਂ ਥੱਲਿਓਂ ਵੱਢ ਲੈਂਦਾ। ਬਾਣੀਏ ਨੇ ਉੱਤੋਂ ਜਿਹੜੇ ਉਹਦੀਆਂ ਸੁੱਕੀਆਂ ਵੱਲਾਂ ਸੀ ਉਹ ਸਾਰੀਆਂ ਵੱਢੀਆਂ ਅਤੇ ਪੱਲੇ ਕੱਖ ਨਾ ਪਿਆ। ਬਾਣੀਆਂ ਰੋਵੇ। ਜੱਟ ਨੇ ਹਲ ਵਾਹੇ ਅਤੇ ਥੱਲਿਓਂ ਆਲੂ ਨਿਕਲੇ, ਭਰੀ ਟਰਾਲੀ ਅਤੇ ਜੱਟ ਵੇਚ ਆਇਆ। ਹੁਣ ਅੱਗੇ ਫਿਰ ਕੀ ਹੁੰਦਾ ਹੈ ਵੀ ਫਿਰ ਉਹ ਬਾਣੀਆਂ ਜਿਹੜਾ ਹੈ ਜੱਟ ਨੂੰ ਆਂਹਦਾ ਵੀ ਚੱਲ ਕੋਈ ਗੱਲ ਨਹੀਂ, ਐਤਕਾਂ ਧੋਖਾ ਖਾ ਲਿਆ, ਅਗਲੀ ਵਾਰੀ ਨਹੀਂ ਖਾਂਦਾ। ਅਗਲੀ ਵਾਰੀ ਆਈ, ਜੱਟ ਕਹਿੰਦਾ ਵੀ ਹੁਣ ਦੱਸ ਦੇ, ਫੇਰ ਨਾ ਜ਼ਬਾਨੋਂ ਮੁੱਕਰੀਂ, ਅਤੇ ਤੂੰ ਕਿਹੜੀ ਫਸਲ ਲੈਣੀ ਆ, ਉੱਤੋਂ ਲੈਣੀ ਆ ਕਿ ਥੱਲਿਓਂ ਲੈਣੀ ਮੁੱਢ ਵਾਲੀ? ਬਾਣੀਆਂ ਜਿਹੜਾ ਸੀ ਉਹ ਕਹਿੰਦਾ ਨਾ ਜੀ, ਮੈਂ ਜ਼ਬਾਨੋਂ ਨਹੀਂ ਬਿਲਕੁਲ ਵੀ ਮੁੱਕਰਦਾ। ਬਾਣੀਆਂ ਨੇ ਦਿਲ ਵਿੱਚ ਸੋਚਿਆ ਵੀ ਕੋਈ ਗੱਲ ਨਹੀਂ, ਅੱਗੇ ਤਾਂ ਧੋਖਾ ਖਾ ਗਿਆ ਪਰ ਹੁਣ ਨਹੀਂ ਖਾਂਦਾ। ਉਹ ਕਹਿੰਦਾ ਵੀ ਮੈਂ ਲਵਾਂਗਾ ਥੱਲੇ ਵਾਲੀ, ਮੁੱਢ ਵਾਲੀ ਫਸਲ। ਜੱਟ ਕਹਿੰਦਾ ਚੰਗਾ। ਹੁਣ ਵਿਸਾਖ ਦੇ ਵਿੱਚ, ਚੇਤਰ ਵਿਸਾਖ 'ਚ ਗਾਂ ਨਰਮੇ ਦੀ ਬਿਆਈ ਆ ਜਾਂਦੀ। ਜੱਟ ਕਹਿੰਦਾ ਵੀ ਠੀਕ ਆ, ਹੁਣ ਜ਼ਬਾਨੋਂ ਨਾ ਮੁੱਕਰੀਂ। ਲਾਲਾ ਕਹਿੰਦਾ ਵੀ ਨਾ ਨਾ, ਮੈਂ ਨਹੀਂ ਕਿ ਜ਼ਬਾਨੋਂ ਮੁੱਕਰਦਾ, ਆਪਾਂ ਕਿਤੇ ਤੇਰੇ ਨਾਲ ਗਵਾ ਲੈਣੀ ਆ। ਵੀ ਜੱਟ ਦੀ ਅਤੇ ਲਾਲੇ ਦੀ ਤਾਂ ਧੁਰੋਂ ਮੁੱਢੋਂ ਹੀ ਲਿਖੀ ਆਈ ਆ ਵੀ ਇਹ ਇੱਕ ਦੂਜੇ ਦੇ ਨਾਲ ਰਹਿੰਦੇ ਆ, ਵੀ ਐ ਸਿਆਣੇ ਦਾ ਅਖਾਣ ਹੈ ਵੀ ਸ਼ਾਹ ਬਿਨਾਂ ਇਹ ਪੱਤ ਨਹੀਂ ਅਤੇ ਗੁਰੂ ਬਿਨਾਂ ਗਤ ਨਹੀਂ। ਉਹ ਕਹਿੰਦਾ ਠੀਕ ਆ।
ਉਹ ਜੱਟ ਨੇ ਨਰਮਾ ਬੀਜਤਾ। ਜਦੋਂ ਨਰਮਾ ਬੀਜਤਾ ਤੇ ਜੱਟ ਕਹਿਣ ਲੱਗਾ ਲਾਲੇ ਨੂੰ, ਹੁਣ ਉੱਤੋਂ ਜੱਟ ਨੇ ਦੋ ਚਾਰ ਆਪਦੇ ਰੇਹਾਂ ਸਪਰੇਆਂ ਕੀਤੀਆਂ, ਜੱਟ ਨੇ ਨਰਮਾ ਚੁਗ ਲਿਆ ਤੇ ਜੱਟ ਨੇ ਆਖਿਆ ਵੀ ਭਾਈ ਛਿੱਟੀਆਂ ਹੁਣ ਵੱਢ ਲਈਆਂ ਆਪਦੀਆਂ ਜੱਟ ਨੇ। ਉੱਤੋਂ ਉੱਤੋਂ ਉਹਨੇ ਫਸਲ ਆਖੀ ਵੀ ਉਤਲੀ ਫਸਲ ਸਾਰੀ ਤੇਰੀ ਤੇ ਮੁੱਢ ਵਾਲੀ ਮੇਰੀ, ਤੇ ਥੱਲੇ ਰਹਿ ਗਈਆਂ ਮੁੱਢੀਆਂ। ਤੇ ਲਾਲਾ ਹੁਣ ਹਲ ਵਾਹੁੰਦਾ ਫਿਰੇ ਤੇ ਥੱਲੇ ਆਲੂ ਭਾਲਦਾ ਫਿਰੇ, ਥੱਲੇ ਕੁਛ ਵੀ ਨਾ, ਉਹਦਾ ਮੁੱਢੀਆਂ ਰਹਿ ਗਈਆਂ। ਲਾਲਾ ਮਾਰੇ ਮੱਥੇ ਨੂੰ ਹੱਥ ਵੀ ਇਹ ਤਾਂ ਮੈਂ ਫੇਰ ਫਸ ਗਿਆ। ਉਹ ਕਹਿੰਦਾ ਕੋਈ ਗੱਲ ਨਹੀਂ ਜੱਟਾ, ਤੇਥੋਂ ਹੀ ਪੂਰੇ ਕਰਨੇ ਸਾਰੇ। ਅੱਗੇ ਫੇਰ ਆਇਆ। ਜਦੋਂ ਆਇਆ ਤੇ ਜੱਟ ਆਂਹਦਾ ਵੀ ਹੁਣ ਲਾਲਾ ਕੀ ਵੀ ਕਰਨਾ? ਜੱਟ ਨੇ ਜਦੋਂ ਪੁੱਛਿਆ ਤੇ ਲਾਲਾ ਕਹਿੰਦਾ ਵੀ ਹੁਣ ਭਾਈ ਕੀ ਕਰਨਾ? ਵੀ ਹੁਣ ਮੇਰੀ ਨਾ ਥੱਲੇ ਵਾਲੀ ਵੀ ਫਸਲ ਮੇਰੀ ਤੇ ਉੱਪਰਲੀ ਵੀ ਮੇਰੀ। ਜੱਟ ਕਹਿੰਦਾ ਵੀ ਠੀਕ ਆ, ਮੁੱਕਰੀ ਨਾ ਜ਼ਬਾਨੋਂ। ਲਾਲਾ ਕਹਿੰਦਾ ਨਾ ਭਈ ਮੈਂ ਮੁੱਕਰਦਾ, ਹੁਣ ਜਿਹੜੀ ਤੇਰੇ ਨਾਲ ਮੈਂ ਜ਼ਬਾਨ ਤਾਂ ਕਰ ਲਈ। ਤੇ ਲਾਲਾ ਖੁਸ਼ ਵੀ ਕੋਈ ਗੱਲ ਨਹੀਂ, ਸਿੱਟੇ ਵੀ ਮੇਰੇ ਤੇ ਮੁੱਢ ਵੀ ਮੇਰੇ, ਜਿਹੜੀ ਚੀਜ਼ ਇਹ ਬੀਜੇਗਾ। ਜੱਟ ਨੇ ਦਿਮਾਗ ਲੜਾਇਆ। ਜੱਟ ਕਹਿਣ ਲੱਗਾ ਵੀ ਕੋਈ ਗੱਲ ਨਹੀਂ। ਜੱਟ ਨੇ ਮੱਕੀ ਬੀਜਤੀ। ਜਦੋਂ ਮੱਕੀ ਬੀਜੀ ਤੇ ਉਹਨੇ ਕੀ ਕੀਤਾ, ਹੁਣ ਛੱਲੀਆਂ ਜਿਹੜੀਆਂ ਆਪਾਂ ਨੂੰ ਸਭ ਨੂੰ ਪਤਾ ਹੈ, ਮੱਕੀ ਦੀ ਛੱਲੀ ਅੱਧ ਵਿਚਾਲੇ ਲੱਗਦੀ ਹੈ, ਨਾ ਇਹ ਉੱਤੇ ਲੱਗਦੀ ਨਾ ਇਹ ਥੱਲੇ ਲੱਗਦੀ। ਜੱਟ ਨੇ ਮੱਕੀ ਦੀਆਂ ਛੱਲੀਆਂ ਅੱਧ ਵਿਚਾਲਿਓਂ ਤੋੜ ਲਈਆਂ, ਕਿਉਂਕਿ ਲਾਲੇ ਨੇ ਜ਼ਬਾਨ ਕੀਤੀ ਸੀ ਵੀ ਅੱਧ ਵਿਚਾਲੇ ਤੇਰੀ, ਉੱਤੋਂ ਵੀ ਮੇਰੀ ਤੇ ਥੱਲਿਓਂ ਵੀ ਮੇਰੀ ਫਸਲ। ਉਹਨੇ ਮੱਕੀ ਦੀਆਂ ਛੱਲੀਆਂ ਬੀਜ ਲਈਆਂ ਤੇ ਤੋੜ ਲਈਆਂ ਤੇ ਤੋੜ ਕੇ ਤੇ ਵੇਚ ਲਈਆਂ। ਤੇ ਲਾਲਾ ਜਿਹੜਾ ਟਾਂਡੇ ਲੈ ਕੇ ਤੇ ਤੁਰਿਆ ਫਿਰੇ। ਲਾਲਾ ਮਾਰੇ ਮੱਥੇ ਨੂੰ ਹੱਥ। ਲਾਲਾ ਆਂਹਦਾ ਵੀ ਨਹੀਂ, ਜੱਟ ਭਾਵੇਂ ਜਿੰਨਾ ਮਰਜ਼ੀ ਵੀ ਆਖ ਦਿੰਦੇ ਨਾ ਭੋਲਾ ਹੈ, ਭੋਲਾ ਨਹੀਂ, ਜੱਟ ਦਾ ਦਿਮਾਗ ਬਹੁਤ ਜ਼ਿਆਦਾ ਹੁੰਦਾ ਹੈ। ਤੇ ਮੈਂ ਤਾਂ ਇਹਦੇ ਨਾਲ ਧੋਖਾ ਕੀਤਾ ਸੀ ਵੀ ਸਾਰੀ ਫਸਲ ਮੈਂ ਲਾਂਗਾ, ਪਰ ਜੱਟ ਨੇ ਮੇਰੇ ਨਾਲ ਬਹੁਤ ਜ਼ਿਆਦਾ ਖੇਡ ਖੇਡ ਦਿੱਤੀ। ਅੱਗੇ ਤੋਂ ਕਦੀ ਵੀ ਕਿਸੇ ਦੇ ਨਾਲ ਭਿਆਲੀ ਕਰਕੇ ਤੇ ਧੋਖਾ ਨਹੀਂ ਕਰਨਾ ਚਾਹੀਦਾ। ਤੇ ਇਹ ਸੀ ਛੋਟੀ ਜਿਹੀ ਇੱਕ ਕਹਾਣੀ ਕਿ ਬਾਣੀਏ ਨੂੰ ਮਿਲਿਆ ਕੱਖ ਨਾ। ਬਾਣੀਏ ਨੇ ਤਾਂ ਬਹੁਤ ਜ਼ਿਆਦਾ ਚਤਰਾਈ ਖੇਡੀ ਸੀ, ਮੈਂ ਜੱਟ ਨੂੰ ਕੁਛ ਨਹੀਂ ਦੇਣਾ, ਪਰ ਜੱਟ ਉਲਟ ਪਿਆ। ਜੱਟ ਜੱਟ ਦਾ ਰੋਜ਼ ਖੇਤੀਬਾੜੀ ਦਾ ਕੰਮ ਸੀ, ਉਹਨੂੰ ਪਤਾ ਸੀ ਵੀ ਫਸਲ ਇਸ ਮੌਕੇ ਆਹ ਬੀਜੀਂਦੀ ਹੈ, ਤੇ ਉਹਨੇ ਫਿਰ ਉਹੀ ਫਸਲ ਬੀਜੀ ਜਿਵੇਂ ਉਹ ਗੱਲ ਕਰਦਾ ਸੀ, ਉਹ ਫਸਲ ਬੀਜ ਦਿੰਦਾ ਸੀ ਵੀ ਇਸ 'ਚ ਮੈਨੂੰ ਫਾਇਦਾ ਹੋਵੇਗਾ। ਤੇ ਉਹਨੇ ਜੱਟ ਨੇ ਆਪਦੀ ਪੂਰੀ ਕਰ ਲਈ ਕਮਾਈ ਜਿਹੜੀ ਮਿਹਨਤ ਕੀਤੀ ਸੀ, ਤੇ ਬਾਣੀਆ ਹੱਥੋਂ ਖਾਲੀ ਰਹਿ ਗਿਆ। ਤੇ ਇਸ ਸਟੋਰੀ ਤੋਂ ਆਪਾਂ ਨੂੰ ਇਹੋ ਹੀ ਸੇਧ ਮਿਲਦੀ ਵੀ ਕਦੀ ਕਿਸੇ ਨਾਲ ਧੋਖਾ ਨਹੀਂ ਕਰਨਾ ਚਾਹੀਦਾ, ਵੀ ਧੋਖਾ ਕਰੀਏ ਤਾਂ ਫਿਰ ਆਪਦੇ ਅੱਗੇ ਹੀ ਆਉਂਦਾ। ਤੇ ਇਹ ਹੈ ਛੋਟੀ ਜਿਹੀ ਸਟੋਰੀ, ਜੇ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਮੇਰੀ ਵੀਡੀਓ ਵੇਖਣ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।